ਸਤਿ ਸ਼੍ਰੀ ਅਕਾਲ ਜੀ। ਸੈਂਟਰ ਸਰਕਾਰ ਵੱਲੋਂ ਪੰਜਾਬ ਦੇ ਵੱਖ-ਵੱਖ ਪਿੰਡਾਂ ਨੂੰ ਦਿੱਤੇ ਗਏ ਕੈਂਪ ਅੱਜ ਪੰਜਾਬ ਦੇ ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ ਦੇ ਪਿੰਡ ਗੁਰਨਾ ਵਿਖੇ ਲਗਾਇਆ ਗਿਆ ਹੈ, ਜਿੱਥੇ ਲੋਕਾਂ ਨੂੰ ਫਰੀ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ, ਜਿਵੇਂ ਈ ਸ਼ਰਮ ਕਾਰਡ, ਘਰਾਂ ਦੇ ਫਾਰਮ, ਪੰਜ ਲੱਖ ਵਾਲਾ ਕਾਰਡ, ਪੈਨਸ਼ਨ ਆਦਿ। ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਇਸ ਕੈਂਪ ਰਾਹੀਂ ਲੋਕਾਂ ਨੂੰ ਘਰ ਘਰ ਜਾ ਕੇ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ। ਜੇਕਰ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ ਇਹ ਕੈਂਪ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਇਸ ਵੀਡੀਓ ਦੇ ਥਰੂ ਸੰਪਰਕ ਕਰ ਸਕਦੇ ਹੋ। ਆਓ ਹੁਣ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਤੁਹਾਨੂੰ ਸੈਂਟਰ ਸਰਕਾਰ ਦੁਆਰਾ ਦਿੱਤੀ ਗਈ ਸਹੂਲਤ ਰਾਹੀਂ ਕੰਮ ਕਰਵਾ ਕੇ ਕਿੱਦਾਂ ਮਹਿਸੂਸ ਹੋਇਆ ਅਤੇ ਕਿੰਨਾ ਟਾਈਮ ਲੱਗਿਆ, ਕਿੰਨੇ ਰੁਪਈਏ ਲੱਗੇ। ਸਾਰੇ ਲੋਕਾਂ ਦੇ ਵਿਊ ਲਿੱਤੇ ਜਾਣਗੇ ਇਸ ਵੀਡੀਓ ਰਾਹੀਂ।
ਅੱਜ ਸਾਡੇ ਪਿੰਡ ਗੁਰਨੇ ਕਲਾਂ ਵਿਖੇ ਸੈਂਟਰ ਸਰਕਾਰ ਵੱਲੋਂ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸਾਰੇ ਕਾਰਡ ਫ੍ਰੀ ਬਣਾਏ ਗਏ, ਘਰਾਂ ਦੇ ਫਾਰਮ ਭਰੇ ਗਏ, ਪੈਨਸ਼ਨਾਂ ਦੇ ਫਾਰਮ ਭਰੇ ਗਏ, ਕਿਸੇ ਤੋਂ ਕੋਈ ਰੁਪਈਆ ਨਹੀਂ ਲਿਆ ਗਿਆ, ਸਭ ਦਾ ਫ੍ਰੀ ਕੰਮ ਕੀਤਾ ਗਿਆ। ਅਸੀਂ ਇਸ ਸੈਂਟਰ ਸਰਕਾਰ ਦੇ ਇਸ ਕਾਰਜ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਮੋਦੀ ਸਰਕਾਰ ਦਾ ਧੰਨਵਾਦ।
ਮੋਦੀ ਸਰਕਾਰ ਦਾ ਗੁਰਨੇ ਕਲਾਂ ਭਾਈ ਆਹ ਲੱਗੇ ਕੈਂਪ ਲੱਗਿਆ, ਸਾਡਾ ਫਰੀ ਕਾਰਡ ਬਣ ਗਿਆ ਭਾਈ, ਵੀ ਮੋਦੀ ਦਾ ਧੰਨਵਾਦ।
ਸਾਡਾ ਮੋਦੀ ਸਰਕਾਰ ਦਾ ਕੈਂਪ ਲੱਗਿਆ ਜੀ ਅੱਜ, ਸਾਡਾ ਕਾਰਡ ਬਣਿਆ ਹੈਗਾ ਪੰਜ ਲੱਖ ਦਾ, ਮੁਫਤ ਬਣਿਆ ਜੀ ਤੇ।